ਤੇ ਅਸੀਂ ਮੈਡੀਕਲ ਕੈਂਪ ਲਗਾ ਰਹੇ ਆ ਹੜਾਂ ਦੇ ਵਿੱਚ ਸਾਰਾ ਕੰਮ ਦੇਖ ਰਹੇ ਆ ਸਾਡੇ ਮਤਲਬ ਕਿ ਦਿਨ ਰਾਤ ਦੀ ਡਿਊਟੀ ਆ ਐਵੇਂ ਤੇ ਸੰਡੇ ਦੀ ਵੀ ਛੁੱਟੀ ਨਹੀਂ ਹੁੰਦੀ ਸਰਕਾਰੀ ਛੁੱਟੀ ਕੱਲ ਮੰਡੇ ਸੀ ਕੱਲ ਵੀ ਅਸੀਂ ਡਿਊਟੀ ਤੇ ਸੀਗੇ ਪਰ ਅਸੀਂ ਸਾਰਾ ਕੰਮ ਕਰ ਰਹੇ ਆ ਪਰ ਸਰਕਾਰ ਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ ਕਿ ਇਹਨਾਂ ਦੀ ਇਹਨਾਂ ਨੇ ਸੈਲਰੀ ਵੀ ਲੈਣੀ ਆ ਸਾਨੂੰ ਸੈਲਰੀ ਤੋਂ ਬਾਂਝਾ ਰੱਖਿਆ ਗਿਆ ਆ ਇਸ ਕਰਕੇ ਪਲੀਜ਼ ਸਾਡੀ ਸੈਲਰੀ ਜਿਹੜੀ ਉਹ ਪਾਈ ਜਾਵੇ ਉਦੋਂ ਤੱਕ ਨਹੀਂ ਤਾਂ ਅਸੀਂ ਕੰਮ ਬਿਲਕੁਲ ਬੰਦ ਕਰਾਂਗੇ ਡੀਪੀਆਈ ਬੰਦ ਕਰਾਂਗੇ ਸਾਰੇ ਅਸੀਂ ਜਿਹੜੇ ਵੀ ਪ੍ਰੋਗਰਾਮ ਹੈਗੇ ਉਹ ਬੰਦ ਕਰਾਂਗੇ ਆਨਲਾਈਨ ਦਾ ਕੰਮ ਅਸੀਂ ਬਿਲਕੁਲ ਠੱਪ ਕਰ ਦੇਵਾਂਗੇ ਇਸ ਲਈ ਸਾਡੀ ਪਹਿਲਾ ਤਨਖਾਹ ਬਾਰੇ ਸੋਚਿਆ ਜਾ ਚਾਹੇ ਚਿੱਤ ਜੀ ਹੁਣੇ ਸਾਡੇ ਰਿਸਪੈਕਟਡ ਰਾਮ ਸਰ ਨੇ ਦੱਸਿਆ ਹੈਗਾ ਕਿ ਅਸੀਂ ਸਟ੍ਰਾਈਕ ਤੇ ਚਲੇ ਗਏ ਆ ਔਰ ਸਾਨੂੰ ਬਹੁਤ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਹੈਗਾ ਸਾਡੀਆਂ ਕੁੜੀਆਂ ਲਗਾਤਾਰ ਫਲਡ ਡਿਊਟੀ ਦੇ ਵਿੱਚ ਦਿਨ ਰਾਤ ਡਿਊਟੀ ਕਰ ਰਹੀਆਂ ਨੇ ਔਰ ਜਿਹੜਾ ਹੈਗਾ ਕਿ ਮਮਤਾ ਦਿਵਸ ਦਾ ਵੀ ਬਾਈਕਾਟ ਕਰ ਦਿੱਤਾ ਗਿਆ ਹੈ ਇਹਨਾਂ ਚੀਜ਼ਾਂ ਨੂੰ ਕਰਨ ਨੂੰ ਦਿਲ ਤਾਂ ਨਹੀਂ ਕਰਦਾ ਕਿਉਂਕਿ ਪਬਲਿਕ ਸਾਡੇ ਕੋਲ ਹੁਣ ਵੀ ਆ ਕੇ ਸਾਨੂੰ ਕਹਿ ਰਹੀ ਹੈ ਤੇ ਸਾਡਾ ਫਿਰ ਵੀ ਦਿਲ ਕਰਦਾ ਕਿ ਅਸੀਂ ਉਹਨਾਂ ਦਾ ਕੰਮ ਕਰ ਦਈਏ ਪਰ ਇਸ ਵਾਰ ਅਸੀਂ ਕੋਈ ਵੀ ਕੰਮ ਜਿਹੜਾ ਨਹੀਂ ਕਰਾਂਗੇ ਜਦ ਤੱਕ ਸਾਡੀ ਤਨਖਾਹ ਜਿਹੜੀ ਜਾਰੀ ਨਹੀਂ ਹੁੰਦੀ ਹੈਗੀ ਔਰ ਇਹ ਜਿਹੜੀ ਸਟ੍ਰਾਈਕ ਹੈ ਇਹ ਲਗਾਤਾਰ ਉਦੋਂ ਤੱਕ ਜਾਰੀ ਰਹੇਗੀ ਜਦ ਤੱਕ ਸਾਡੀ 2 ਮਹੀਨਿਆਂ ਦੀ ਤਨਖਾਹ ਜਿਹੜੀ ਹੈ ਚੰਗੀ ਤਰ੍ਹਾਂ ਸਾਡੇ ਖਾਤਿਆਂ ਵਿੱਚ ਨਹੀਂ ਆ ਜਾਂਦੀ ਔਰ ਸਾਡੀ ਤਨਖਾਹ ਜਿਹੜੀ ਹੈ ਮਹੀਨੇ ਦੇ 1 ਤਰੀਕ ਤੋਂ ਲੈ ਕੇ 6 ਤਰੀਕ ਦੇ ਵਿੱਚ ਵਿੱਚ ਸਾਡੇ ਅਕਾਊਂਟ ਵਿੱਚ ਆਉਣ ਦਾ ਸਵਾਰਥਨ ਜਿਹੜੀ ਹੈ ਸਰਕਾਰ ਸਾਨੂੰ ਨਹੀਂ ਦਿੰਦੀ ਤਦ ਤੱਕ ਇਹ ਜਿਹੜੀ ਹੜਤਾਲ ਲਗਾਤਾਰ ਚੱਲ ਰਹੀ ਹੈ ਸਰ ਕੀ ਕਾਰਨ ਕਿ ਅੱਜ ਜਿਹੜੀ ਕਿ ਤੁਹਾਡੀ ਯੂਨੀਅਨ ਵੱਲੋਂ ਸਟ੍ਰਾਈਕ ਕੀਤੀ ਜਾ ਰਹੀ ਹੈ ਕੀ ਮੰਗਾਵਾ ਦਰਸਲ ਸਰਕਾਰ ਵੱਲੋਂ ਪਿਛਲੇ 2 ਮਹੀਨਿਆਂ ਦੀਆਂ ਤਨਖਾਹਾਂ ਜੁਲਾਈ ਤੇ ਅਗਸਤ ਦੀਆਂ ਉਹ ਮੁਲਾਜ਼ਮਾਂ ਨੂੰ ਜਾਰੀ ਨਹੀਂ ਕੀਤੀਆਂ। ਬਾਰ-ਬਾਰ ਸਰਕਾਰ ਦੇ ਨਾਲ ਅਸੀਂ ਰਿਕੁਐਸਟ ਲੈਟਰ ਵੀ ਦਿੱਤੀ ਹੈ ਪਰ ਫੇਰ ਵੀ ਸਾਡੀਆਂ ਤਨਖਾਹਾਂ ਅੱਜ ਤੱਕ ਜਾਰੀ ਨਹੀਂ ਹੋਈਆਂ। ਇਸੇ ਰੋਸ ਵਿੱਚ ਅੱਜ ਸਾਰੇ ਕਪੂਤਲਾ ਦੇ ਕਰਮਚਾਰੀਆਂ ਵੱਲੋਂ ਸਟ੍ਰਾਈਕ ਕੀਤੀ ਗਈ। ਕੀ ਕਾਰਨ ਕਿ ਮੰਨਦੇ ਆ ਸਰਕਾਰ ਚਾਹੇ ਅਕਾਲੀ ਦਲ ਤੁਸੀਂ ਚਾਹੇ ਕਾਂਗਰਸ ਦੇ ਸੀ ਇਹ ਜਿਹੜੇ ਕੇਂਦਰ ਸਿੱਕੀ ਜਿੰਨੇ ਠੇਕੇ ਦੇ ਮੁਲਾਜ਼ਮ ਹੈਗੇ ਸਾਰੇ ਪੱਕੇ ਕੀਤੇ ਜਾਉਗੇ ਪਰ ਕਹ ਲਓ ਕਿ ਵੀ ਵੀ 25-25 ਸਾਲ ਤਾਨੂੰ ਕਹ ਲਓ ਕਿ ਇਸ ਸਿਸਟਮ ਦੇ ਵਿੱਚ ਹੋਏ ਆ ਗਏ ਆ ਪਰ ਹਾਲੇ ਤੱਕ ਕੋਈ ਵੀ ਸਰਕਾਰ ਪੱਕੇ ਕਰਨ ਤੇ ਕੋਈ ਗੱਲ ਕਿਉਂ ਨ ਕਰਦੀ ਤੁਹਾਡੇ ਨਾਲ ਇਹ ਸਰਕਾਰਾਂ ਬਸ ਆਪਣੇ ਗੱਲਾਂ ਕਰਦੀਆਂ ਨੇ ਗੱਲਾਂ ਕਰਕੇ ਅੱਗੇ ਜਿਹੜਾ ਹੱਲ ਹੈ ਉਹ ਇਹਨਾਂ ਕੋਲ ਕੋਈ ਨਹੀਂ ਨਿਕਲ ਰਿਹਾ ਜੇ ਅਸੀਂ بار بار ਇਹਨਾਂ ਨੂੰ ਇਹ ਦੱਸਿਆ ਕਿ ਤੁਹਾਡੀਆਂ ਰੈਗੂਲਰ ਪੋਸਟਾਂ ਜਿਹੜੀਆਂ ਖਾਲੀ ਪਈਆਂ ਨੇ ਤਕਰੀਬਨ 60% ਪੋਸਟਾਂ ਇਹਨਾਂ ਦੀ ਸਭ ਤੋਂ ਵੀ ਜ਼ਿਆਦਾ ਪਰਸੈਂਟ ਰੈਗੂਲਰ ਪੋਸਟਾਂ ਖਾਲੀ ਪਈਆਂ ਨੇ ਜ਼ਿਲ੍ਹੇ ਵਿੱਚ ਜੇ ਕੋਈ ਕੰਮ ਚੱਲ ਰਿਹਾ ਤਾਂ ਉਹ ਐਨਐਚਐਮ ਦੇ ਕਰਮਚਾਰੀ ਜਿਹੜੇ ਹੈਗੇ ਉਹ ਚਲਾ ਰਹੇ ਨੇ ਤੇ ਫੇਰ ਵੀ ਸਰਕਾਰ ਨਾ ਤਾਂ ਰੈਗੂਲਰ ਪੋਸਟਾਂ ਕਰ ਰਹੀ ਹੈ ਨਾ ਇਹਨਾਂ ਨੂੰ ਰੈਗੂਲਰ ਕਰ ਰਹੀ ਹੈ ਹੈ ਤੁਸੀਂ ਨਿਸ਼ਚਿਤ ਬਹੁਤ ਦਾਅਵੇ ਕਰਦਾ ਵਾ ਕਿ ਇਹ ਮਲਾਜਮਾਰੀ ਕੋਈ ਕਮੀ ਨਹੀਂ ਆਂ ਦਊਂਗੇ ਤਾਂ ਨਾ ਕੋਈ ਕੈਲੋਕੀ ਲੋ ਕਰੂੰ ਹਰ ਤਰ੍ਹਾਂ ਦੀ ਫੈਸਿਲਿਟੀ ਵੀ ਪ੍ਰਦਾਨ ਕਰੂੰਗੇ ਪਰ ਜਦ ਮਲਾਜਮਾਰ ਨੂੰ ਪੱਕੇ ਕਰਨ ਦੀ ਗੱਲ ਆਉਂਦੀ ਤਾਂ ਉੱਥੇ ਕੈਲੋਕੀ ਅਧਿਆਰ ਸਿੱਧੇ ਨਜ਼ਰ ਆਂਦੇ ਹੈ ਦਫ਼ਤਰਾਂ ਚ ਬੈਠ ਕੇ ਗੱਲ ਕਹਿਣੀ ਬਹੁਤ ਸੌਖੀ ਹੈ ਹੁਣ ਜਰਾ ਫੀਲਡ ਚ ਨਿਕਲ ਕੇ ਦੇਖੋ ਕਰਮਚਾਰੀ ਇਤਰਾਹੀ ਤਰਾਹੀ ਮਚੀ ਹੈ ਜਿਨ੍ਹਾਂ ਨੂੰ ਥੋੜੀਆਂ ਹੀ ਤਨਖਾਹਾਂ ਉਹ ਵੀ 2 ਮਹੀਨੇ ਤੋਂ ਨਹੀਂ ਮਿਲਿਆ ਆ ਤੀਜਾ ਮਹੀਨਾ ਵੀ ਖਤਮ ਹੋਣ ਚੱਲਿਆ ਆ ਤਾਂ ਫੇਰ ਇਹ ਸਿਰਫ ਮੰਤਰੀਆਂ ਦੇ ਫੋਕੇ ਦਾਵੇ ਹੀ ਤਨ ਲੱਗਦਾ ਕਿ ਆਉਣ ਵਾਲੇ ਟਾਈਮ ਤੇ ਮੁਲਾਜ਼ਮ ਭਰ ਕੇ ਕਹਿ ਲੋ ਕਿ 2027 ਦੇ ਵਿੱਚ ਇਹ ਸਰਕਾਰ ਨੂੰ ਚੱਲਦਾ ਕਰੂਗੇ ਇਹ ਦੇ ਬਾਰੇ ਤਾਂ ਹੁਣ ਮੁਲਾਜ਼ਮ ਤਾਂ ਸਾਰੇ ਗੁੱਸੇ ਨਾਲ ਭਰੇ ਹੋਏ ਨੇ ਬਾਕੀ ਜਨਤਾ ਦੇਖ ਰਹੀ ਹੈ ਕਿ ਕਿਸ ਤਰ੍ਹਾਂ ਇਹ ਆਪਣੇ ਜਿਹੜੇ ਇਹਨਾਂ ਦੇ ਜਿਹੜੇ ਬੰਦੇ ਆ ਉਹਨਾਂ ਦਾ ਹਾਲ ਕਰ ਰਹੇ ਆ ਤੋ ਜਨਤਾ ਦਾ ਕੀ ਕਰਨਗੇ ਤੋ ਇਹ ਜਨਤਾ ਖੁਦ ਡਿਸਾਈਡ ਕਰੇ ਜੇ ਕੱਲ ਕੋ ਤੁਹਾਡੀ ਮੰਗ ਨਾ ਮੰਨੀ ਤਾਂ ਅਗਲਾ ਸਟੈਪ ਕੀ ਹੋਊਗਾ ਤੁਹਾਡਾ ਸਾਡੀ ਦੇਖੋ ਤਨਖਾਹ ਜਿੰਨੇ ਵੀ ਮੁਲਾਜ਼ਮ ਨੇ ਉਹ ਤਨਖਾਹ ਤੇ ਡਿਪੈਂਡ ਨੇ ਤੁਹਾਡੀ ਹੋਰ ਕੋਈ ਆਮਦਨੀ ਤਾਂ ਹੈ ਨਹੀਂ ਹੈ ਤੋ ਇਸ ਕਰਕੇ ਸਾਡੀ ਇਹ ਹੀ ਹੈ ਕਿ ਜਦ ਤੱਕ ਸਾਡੀਆਂ ਤਨਖਾਹਾਂ ਜਾਰੀ ਨਹੀਂ ਹੁੰਦੀਆਂ ਇਹ ਧਰਨਾ ਪ੍ਰਦਰਸ਼ਨ ਸਟ੍ਰਾਈਕ ਇਦਾਂ ਹੀ ਜਾਰੀ ਰਹੇਗੀ